ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਰਬੱਤ ਦਾ ਭਲਾ ਕਰੇ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਕਹਾਣੀ ਲੈ ਕੇ ਹਾਜ਼ਰ ਹਾਂ, ਇਹ ਵੀ ਇੱਕ ਸੱਚੀ ਕਹਾਣੀ ਹੈ ਅੱਜ ਵਾਲੀ ਵੀ। ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤਾਂ ਸੁਣੋ ਕਹਾਣੀ। ਕਹਾਣੀ ਇਹ ਇੱਕ ਗੁਰਦਾਸਪੁਰ ਜ਼ਿਲ੍ਹੇ ਦੀ ਇੱਕ ਪਿੰਡ ਦੀ ਗੱਲ ਹੈ। ਉੱਥੇ ਇੱਕ ਵਧੀਆ ਘਰ ਦੀ ਕੁੜੀ ਸੀ, ਚੰਗੀ ਵਧੀਆ, ਮਤਲਬ ਹੈ ਰੱਜਦਾ ਪੁੱਜਦਾ ਜਿਹਾ ਘਰ ਸੀ, ਐ ਨਹੀਂ ਸੀ ਵੀ ਕੋਈ ਗਰੀਬ ਸੀ। ਠੀਕ ਹੈ, ਬਹੁਤੇ ਲੈਂਡਲੋਰਡ ਵੀ ਨਹੀਂ ਸੀ, ਪਰ ਵਧੀਆ ਸੀਗਾ ਆਪਦਾ, ਜਿੰਨੀ ਕੁ ਜ਼ਮੀਨ ਸੀ ਬਹੁਤ ਵਧੀਆ ਗੁਜ਼ਾਰਾ ਕਰਦੇ ਸੀ। ਉਹ ਕੁੜੀ ਦਾ ਵਿਆਹ ਕਰ ਦਿੰਦੇ ਨੇ ਨਾਲ ਹੀ ਕਿਸੇ ਪਿੰਡ ਦੇ ਵਿੱਚ। ਉਹ ਜਿਹੜਾ ਮੁੰਡਾ ਹੁੰਦਾ ਜਗਦੀਪ, ਉਹਨੇ ਕੈਨੇਡਾ ਦੀ ਫਾਈਲ ਲਾਈ ਹੁੰਦੀ ਹੈ। ਤਾਂ ਉਹਦੇ ਘਰ ਦੇ ਸੋਚਦੇ ਨੇ, ਉਹ ਉਹਨਾਂ ਤੋਂ ਫੰਡ ਨਹੀਂ ਪੂਰੇ ਹੁੰਦੇ, ਸ਼ੋਅ ਹੁੰਦੇ ਜਿਹੜੇ ਫੰਡ ਸ਼ੋਅ ਕਰਨੇ ਹੁੰਦੇ ਨੇ, ਇਸ ਕਰਕੇ ਮੁੰਡੇ ਦਾ ਵੀਜ਼ਾ ਨਹੀਂ ਲੱਗ ਰਿਹਾ ਸੀ। ਤਾਂ ਉਹਦੇ ਘਰ ਦੇ ਸੋਚਦੇ ਨੇ, ਉਹਦੇ ਮਾਂ ਪਿਓ ਦੇ ਇਕੱਲੇ ਹੀ ਪੁੱਤ ਹੁੰਦਾ ਉਹ ਜਗਦੀਪ, ਉਹ ਸੋਚਦੇ ਨੇ ਵੀ ਆਪਾਂ ਇਹਦਾ ਵਿਆਹ ਕਰਦੇ ਹਾਂ, ਵੀ ਕਿਸੇ ਤੋਂ ਆਪਾਂ ਦਾਜ ਦਹੇਜ ਕੁਛ ਨਹੀਂ ਲਵਾਂਗੇ, ਅਗਲੇ ਨੂੰ ਫੰਡ ਸ਼ੋਅ ਕਰਨ ਲਈ ਕਹਿ ਦਾਂਗੇ ਬਸ। ਤਾਂ ਇਹ ਸਕੀਮ ਲੜਾ ਕੇ ਹੁਣ ਉਹ ਸਿਮਰਨ ਨਾਂ ਦੀ ਕੁੜੀ ਦਾ ਵਿਆਹ ਹੋ ਜਾਂਦਾ ਮੁੰਡੇ ਨਾਲ। ਤਾਂ ਸਿਮਰਨ ਦਾ ਪਿਓ ਫੰਡ ਸ਼ੋਅ ਕਰਦਾ ਸਾਰੇ, ਫੰਡ ਸ਼ੋਅ ਕਰਕੇ ਇੱਕ ਕਿੱਲਾ ਜ਼ਮੀਨ ਦਾ ਵੇਚਦਾ, ਪੱਚੀ ਲੱਖ ਰੁਪਈਆ ਦਿੰਦਾ। ਤਾਂ ਵਿਆਹ ਤੋਂ ਦੋ ਮਹੀਨੇ ਬਾਅਦ ਜਗਦੀਪ ਦਾ ਵੀਜ਼ਾ ਲੱਗ ਜਾਂਦਾ। ਉਹ ਜਾਣ ਲੱਗਿਆ ਉਹਨੂੰ ਕਹਿ ਕੇ ਜਾਂਦਾ ਸਿਮਰਨ ਨੂੰ ਵੀ ਉੱਧਰ ਹੀ ਨਾ, ਮੈਂ ਬਸ ਸਿਰਫ ਛੇ ਮਹੀਨਿਆਂ ਦੀ ਗੱਲ ਆ, ਮੈਂ ਤੈਨੂੰ ਬੁਲਾ ਲੂੰਗਾ, ਤੇਰੀ ਫਾਈਲ ਲਾ ਦੂੰਗਾ ਜਾ ਕੇ, ਛੇ ਮਹੀਨਿਆਂ ਬਾਅਦ ਤੇਰੀ ਫਾਈਲ ਲੱਗ ਜੂ, ਤਾਂ ਉਦੋਂ ਬਾਅਦ ਵੀ ਤੂੰ ਛੇਤੀ ਪਹੁੰਚ ਜੇਂਗੀ। ਚਲੋ ਜੀ, ਵਗ ਗਿਆ, ਲੰਘਦਾ ਟਾਈਮ, ਉਹ ਹਰ ਰੋਜ਼ ਵੀਡੀਓ ਕਾਲ ਕਰਦਾ ਮੁੰਡਾ ਉੱਥੋਂ ਆਪਦੀ ਪਤਨੀ ਨੂੰ ਵੀ, ਸਿਮਰਨ ਨੂੰ ਅਤੇ ਆਪਦੇ ਮਾਂ ਬਾਪ ਨੂੰ। ਪਰ ਜਦੋਂ ਛੇ ਮਹੀਨੇ ਲੰਘ ਗਏ ਤਾਂ ਹੁਣ ਸਿਮਰਨ ਉਹਨੂੰ ਪੁੱਛਦੀ ਆ, ਫੋਨ ਆਉਂਦਾ ਜਦੋਂ, ਵੀ ਮੇਰੀ ਫਾਈਲ ਦਾ ਕੀ ਬਣਿਆ? ਤਾਂ ਉਹ ਕਹਿ ਦਿੰਦਾ ਹਾਲੇ ਤਾਂ ਲੱਗੀ ਨਹੀਂ, ਹਾਲੇ ਤਾਂ ਲੱਗੀ ਨਹੀਂ। ਜਦੋਂ ਇੱਕ ਸਾਲ ਲੰਘ ਜਾਂਦਾ ਤਾਂ ਫਿਰ ਸਿਮਰਨ ਇਹੀ ਗੱਲ ਪੁੱਛਦੀ ਆ ਵੀ ਮੇਰੀ ਫਾਈਲ ਦਾ ਕੀ ਲੱਗਿਆ, ਵੀ ਤੂੰ ਤਾਂ ਕਹਿੰਦਾ ਤੀ ਛੇ ਮਹੀਨੇ ਨੂੰ ਲੱਗ ਜੂ, ਤੈਨੂੰ ਬੁਲਾ ਲੂੰ। ਤਾਂ ਉਹਨੂੰ ਬਹੁਤ ਗੁੱਸੇ ਨਾਲ ਬੋਲਦਾ, ਉਹਨੂੰ ਕਹਿੰਦਾ ਇੱਥੇ ਬੈਠੀ ਗੱਲਾਂ ਮਾਰੀ ਜਾਂਦੀ ਆ, ਕਹਿੰਦਾ ਤੈਨੂੰ ਕੀ ਪਤਾ ਮੈਂ ਉਰੇ ਕਿੰਨਾ ਕੁ ਔਖਾ।
ਜੇ ਮੈਂ ਤਨਖਾਹ ਮੇਰੀ ਕੋਈ ਨੌਕਰੀ ਕਰਦਾ ਜਿਹੜੀ, ਮੇਰੀ ਕਿਰਾਇਆ ਭਾੜਿਆਂ 'ਚ ਤਨਖਾਹ ਨਿਕਲ ਜਾਂਦੀ ਹੈ ਅਤੇ ਮੈਨੂੰ ਪੈਸੇ ਚਾਹੀਦੇ ਨੇ ਵਕੀਲ ਦੀ ਫੀਸ ਲਈ, ਉਹ ਕਮਾਉਣਾ, ਮੈਨੂੰ ਜੋਬ ਵੀ ਕਰਨੀ ਪੈਂਦੀ ਹੈ, ਨਾਲ ਮੈਨੂੰ ਕੰਮ ਵੀ ਕਰਨਾ ਪੈਂਦਾ। ਤਾਂ ਉਹਨੂੰ ਗੁੱਸੇ ਹੋ ਕੇ ਫੋਨ ਕੱਟ ਦਿੰਦਾ। ਤਾਂ ਉਹ ਕੁੜੀ ਆਪਦੇ ਪਿਓ ਤੋਂ ਹੋਰ ਪੈਸੇ ਲੈ ਕੇ ਉਹਨੂੰ ਭੇਜਦੀ ਹੈ। ਤਾਂ ਪੈਸੇ ਭੇਜ ਦਿੰਦੀ ਹੈ ਜਦੋਂ, ਹੁਣ ਉਹ ਮੁੰਡੇ ਦਾ ਜਿਹੜਾ ਹਰ ਰੋਜ਼ ਵੀਡੀਓ ਕਾਲ ਕਰਦਾ ਸੀ, ਹੁਣ ਹਫ਼ਤੇ ਬਾਅਦ ਫੋਨ ਆਉਣ ਲੱਗ ਗਿਆ। ਤਾਂ ਹੁਣ ਉਹ ਫੇਰ ਉਹਨੂੰ ਪੁੱਛਦੀ ਹੈ ਵੀ ਹੁਣ ਤਾਂ ਸਾਲ ਡੇਢ ਸਾਲ ਲੰਘ ਆਪਾਂ ਨੂੰ ਲੰਘ ਗਿਆ, ਵੀ ਮੇਰੀ ਫਾਈਲ ਦਾ ਕੀ ਬਣਿਆ? ਉਹਨੂੰ ਕਹਿੰਦਾ ਵੀ ਫਾਈਲ ਫਾਈਲ ਕਰਦੀ ਰਹਿੰਦੀ ਹਾਂ, ਕਹਿੰਦਾ ਤੈਨੂੰ ਕਿਹੜਾ ਇੱਥੇ ਰੋਟੀ ਨਹੀਂ ਮਿਲਦੀ, ਤੂੰ ਬਾਹਲੀ ਔਖੀ ਆਂ, ਤਾਂ ਜੇ ਤਲਾਕ ਲੈਣਾ ਤਾਂ ਦੱਸ। ਤਾਂ ਫੋਨ ਕੱਟ ਦਿੰਦਾ। ਹੁਣ ਉਹ ਰੋਂਦੀ ਹੈ ਵਿਚਾਰੀ ਬੈਠੀ ਵੀ ਇਹ ਕੀ ਗੱਲ ਹੋਈ। ਤਾਂ ਉਹ ਸੋਚਦੀ ਹੈ ਵੀ ਮੈਂ ਆਪਦੀ ਸੱਸ ਨਾਲ ਗੱਲ ਸ਼ੇਅਰ ਕਰਾਂ। ਉਹ ਸੱਸ ਨੂੰ ਦੱਸਦੀ ਹੈ ਜਾ ਕੇ, ਉਹਦੇ ਕਮਰੇ 'ਚ ਜਾਂਦੀ ਹੈ, ਸੱਸ ਟੀ ਵੀ ਦੇਖ ਰਹੀ ਹੁੰਦੀ ਹੈ ਬੈਠੀ। ਉਹਨੂੰ ਜਾ ਕੇ ਕਹਿੰਦੀ, ਬੇਬੇ ਵੀ ਜਗਦੀਪ ਹੁਣ ਵੀ ਮੈਨੂੰ ਸ਼ੱਕ ਪੈ ਰਿਹਾ ਵੀ ਨਾਲੇ ਤਾਂ ਉਹ ਪਹਿਲਾਂ ਵਾਲਾ ਨਹੀਂ ਹੈਗਾ, ਬਦਲਿਆ ਹੋਇਆ, ਵੀ ਨਾਲੇ ਮੇਰੀ ਫਾਈਲ ਨਹੀਂ ਹੁਣ ਤੱਕ ਲੱਗੀ, ਵੀ ਮੈਂ ਤਾਂ ਹੋਰ ਪੈਸੇ ਵੀ ਭੇਜਤੇ ਮੇਰੇ ਪਿਓ ਤੋਂ ਲੈ ਕੇ, ਵੀ ਵਕੀਲਾਂ ਨੂੰ ਪੈਸੇ ਦੇਣੇ ਨੇ ਉਹ ਕਹਿੰਦਾ ਸੀ। ਤਾਂ ਕਹਿੰਦੀ ਫਾਈਲ ਹੁਣ ਤੱਕ ਨਹੀਂ ਲੱਗੀ ਅਤੇ ਮੈਨੂੰ ਉਲਟਾ ਐਂ ਕਹਿੰਦਾ ਵੀ ਜੇ ਤੈਂ ਤਲਾਕ ਲੈਣਾ ਤਾਂ ਦੱਸ। ਤਾਂ ਪਹਿਲਾਂ ਤਾਂ ਉਹਦੀ ਮਾਂ ਨੇ ਉਹਦੀ ਗੱਲ ਜਿਹੀ ਸੁਣ ਕੇ ਫਿਰ ਪਾ ਕੇ ਮੱਥੇ 'ਚ ਤਿਉੜੀਆਂ, ਉਹਨੂੰ ਕਹਿੰਦੀ ਤੈਨੂੰ ਕੀ ਹੋਇਆ? ਕਹਿੰਦੀ ਫਿਰ ਲੈ ਲੈ ਤੂੰ ਉਹ ਤੋਂ ਤਲਾਕ ਜੇ ਦਿੰਦਾ, ਤੇਰੀ ਫਾਈਲ ਫੂਲ ਨਹੀਂ ਹੁਣ ਉਹਦੀ ਉੱਥੇ ਲੱਗਦੀ, ਕਹਿੰਦੀ ਤੈਨੂੰ ਤਾਂ ਕਹਿੰਦੀ ਰੋਟੀ ਨਹੀਂ ਮਿਲਦੀ, ਤੈਨੂੰ ਦੋ ਟਾਈਮ ਟਾਈਮ 'ਤੇ ਰੋਟੀ ਮਿਲਦੀ ਹੈ, ਆਪਦੀ ਰੋਟੀ ਖਾਈ ਜਾ। ਤਾਂ ਹੁਣ ਕੁੜੀ ਵੀ ਫਿਰ ਜਵਾਬ ਦਿੰਦੀ ਹੈ ਸੱਸ ਨੂੰ, ਕਹਿੰਦੀ ਬੇਬੇ ਮੈਂ ਇੱਥੇ ਰੋਟੀ ਖਾਣ ਨਹੀਂ ਆਈ, ਪੱਚੀ ਲੱਖ ਦਿੱਤਾ ਤੀ ਮੇਰੇ ਪਿਓ ਨੇ, ਕਿੱਲਾ ਜ਼ਮੀਨ ਦਾ ਵੇਚਿਆ ਸੀ, ਕਹਿੰਦੀ ਸਾਰੇ ਸ਼ੋਅ ਕਰੇ ਤੇ ਫੰਡ, ਵੀ ਮੈਨੂੰ ਇੱਥੇ ਰੋਟੀ ਖਾਣ ਨਹੀਂ ਭੇਜਿਆ, ਰੋਟੀ ਤਾਂ ਮੇਰੇ ਪਿਓ ਦੇ ਘਰੇ ਬਥੇਰੀ ਸੀ, ਮੈਂ ਤੇਰੇ ਪੁੱਤ ਦੀ ਪਤਨੀ ਬਣ ਕੇ ਆਈ ਹਾਂ ਇੱਥੇ, ਤਾਂ ਵੀ ਉਹ ਮਾਣ ਤਾਣ ਮੈਨੂੰ ਨਾ ਤੁਸੀਂ ਦਿੰਦੇ ਹੋ ਨਾ ਤੁਹਾਡਾ ਪੁੱਤ ਦਿੰਦਾ। ਤਾਂ ਉਹ ਕਹਿ ਕੇ ਜਾ ਕੇ ਹੁਣ ਵਿਚਾਰੀ ਆਪਦੇ ਕਮਰੇ 'ਚ ਰੋਣ ਲੱਗ ਜਾਂਦੀ ਹੈ। ਹੁਣ ਇੱਕ ਦਿਨ ਕੀ ਹੁੰਦਾ ਹੈ, ਜਦੋਂ ਛੇ ਸਾਲ ਹੋਣ ਵਾਲੇ ਹੋ ਜਾਂਦੇ ਨੇ, ਵਿਚਾਰੀ ਇੱਧਰੋਂ ਸੱਸ ਸਹੁਰੇ ਦੀਆਂ ਜੁੱਤੀਆਂ ਖਾਂਦੀ ਹੈ, ਉੱਧਰੋਂ ਹੁਣ ਪਤੀ ਤੋਂ ਐਈਂ ਬੈਠੀ ਹੈ, ਜਦੋਂ ਫੋਨ ਆਉਂਦਾ ਉਹ ਝਿੜਕਾਂ ਹੀ ਮਾਰਦਾ। ਤਾਂ ਉਹ ਕਿਸੇ ਨਾਲ ਗੱਲ ਨਹੀਂ ਸ਼ੇਅਰ ਕਰਦੀ। ਸਗੋਂ ਆਂਢੀ ਗੁਆਂਢੀ ਉਹਨੂੰ ਪਿੰਡ ਦੇ ਵਿੱਚ ਟਿੱਚਰਾਂ ਕਰਦੇ ਨੇ ਵੀ ਇੰਨਾ ਰੁਪਈਆ ਲਾ ਕੇ ਆਹ ਰਾਜ ਕਰਦੀ ਐ ਤੂੰ, ਤੇਰੇ ਨਾਲ ਤਾਂ ਪਤਾ ਨਹੀਂ ਹਲੇ ਕੀ ਬਣੂਗਾ, ਤੂੰ ਤਾਂ ਐਵੇਂ ਇਹਨਾਂ ਦੀਆਂ ਰੋਟੀਆਂ ਲਾਹੀ ਜਾਂਦੀ ਹੈ, ਭਾਂਡੇ ਮਾਂਜੀ ਜਾਂਦੀ ਹੈ, ਵੀ ਖਬਰ ਤੇਰੇ ਨਾਲ ਕੀ ਕੀ ਕਰਨਗੇ। ਉਹਨੂੰ ਮਖੌਲ ਕਰਦੇ ਲੋਕ। ਉਹ ਸਭ ਚੁੱਪ ਲੈ ਕਰ ਜਾਂਦੀ ਵਿਚਾਰੀ, ਚੁੱਪ ਕਰਕੇ ਸਭ ਦਾ ਸਹੀ ਜਾਂਦੀ, ਸੱਸ ਦੀਆਂ ਸਹੁਰੇ ਦੀਆਂ ਝਿੜਕਾਂ ਵੀ ਖਾਈ ਜਾਂਦੀ। ਤਾਂ ਜਦੋਂ ਛੇ ਸਾਲ ਹੋਣ ਵਾਲੇ ਹੋ ਜਾਂਦੇ ਨੇ ਨਾ, ਤਾਂ ਇੱਕ ਦਿਨ ਕੀ ਹੁੰਦਾ ਹੈ, ਇੱਕ ਉਸੇ ਪਿੰਡ ਦਾ ਮੁੰਡਾ ਗੁਰਦੀਪ, ਜਿਹੜਾ ਕਿ ਉਹਦੇ ਪਤੀ ਨਾਲ ਜਗਦੀਪ ਦੇ ਨਾਲ ਉੱਥੇ ਕੈਨੇਡਾ 'ਚ ਰਹਿੰਦਾ ਸੀ, ਉਹ ਆਉਂਦਾ ਆਉਂਦਾ ਤਾਂ ਇਹਨਾਂ ਦੇ ਘਰੇ ਵੀ ਆਉਂਦਾ ਉਹ। ਜਦੋਂ ਇਹਨਾਂ ਦੇ ਘਰੇ ਆਉਂਦਾ ਤਾਂ ਉਹਦੀ ਸੱਸ ਅਤੇ ਸਹੁਰਾ ਬਹਿ ਜਾਂਦੇ ਨੇ ਤਿੰਨੇ ਜਾਣੇ, ਨਾਲ ਇਹ ਕੁੜੀ ਬਹਿ ਜਾਂਦੀ ਹੈ, ਗੱਲਾਂ ਬਾਤਾਂ ਮਾਰਦੇ ਨੇ। ਤਾਂ ਸੱਸ ਸਹੁਰਾ ਉੱਠ ਕੇ ਵਗ ਜਾਂਦੇ ਨੇ। ਉਹਨੂੰ ਕਹਿੰਦੇ ਸਿਮਰ ਨੂੰ ਕਿ ਚਾਹ ਦੀ ਘੁੱਟ ਕਰਕੇ ਪਿਆ ਦੇ ਇਹਨੂੰ ਮੁੰਡੇ ਨੂੰ। ਆਪ ਆਪਦੇ ਕਮਰੇ 'ਚ ਚਲੇ ਜਾਂਦੇ ਨੇ। ਤਾਂ ਹੁਣ ਉਹ ਮੁੰਡਾ ਵੀ ਸੋਚਦਾ ਵੀ ਲੈ ਮੈਂ ਇਹਨਾਂ ਦੇ ਚਾਹ ਪੀਣ ਆਇਆ, ਮੈਨੂੰ ਚਾਹ ਦਾ ਕੱਪ ਨਹੀਂ ਮੇਰੇ ਘਰੇ ਮਿਲਦਾ, ਵੀ ਕੋਈ ਗੱਲਾਂ ਬਾਤਾਂ ਵੀ ਮੇਰੀ ਬੇਇੱਜ਼ਤੀ ਉਹ ਕਰਕੇ ਤੁਰ ਗਏ, ਤਾਂ ਵੀ ਬੈਠਣਾ ਤਾਂ ਕੀ ਸੀ, ਵੀ ਬਸ ਆਪਦੇ ਪੁੱਤ ਦੀ ਸਹਾ ਸੁੱਖ ਸਾਂਦ ਪੁੱਛ ਕੇ ਆਪਦੇ ਕਮਰੇ 'ਚ ਜਾ ਵੜੇ ਵੀ ਮੈਂ ਮਾਣ ਨਾਲ ਆਇਆ। ਤਾਂ ਉਹਨੂੰ ਵੀ ਗੱਲ ਚੁੱਭਦੀ ਹੈ। ਹੁਣ ਉਹ ਕੁੜੀ ਨੂੰ ਕਹਿਣ ਲੱਗਿਆ, ਉਹ ਕੁੜੀ ਉਹਨੂੰ ਪੁੱਛਣ ਲੱਗ ਗਈ ਸਿਮਰਨ ਵੀ ਵੀਰੇ ਤੂੰ ਜਗਦੀਪ ਨੂੰ ਵੀ ਲੈ ਆਉਂਦਾ ਨਾਲ, ਵੀ ਦੇਖੀ ਮੈਨੂੰ ਤਾਂ ਉਹ ਐਂ ਕਰਦਾ ਵੀ ਪਤਾ ਨਹੀਂ ਕੀ ਗੱਲ ਆ, ਵੀ ਮੈਨੂੰ ਤਾਂ ਐਂ ਝਿੜਕ ਦਿੰਦਾ, ਵੀ ਕਹਿੰਦਾ ਵੀ ਜੇ ਤਾਂ ਤਲਾਕ ਲੈਣਾ ਤਾਂ ਦੱਸ। ਹੁਣ ਉਹ ਮੁੰਡੇ ਨੂੰ ਰਹਿਮ ਆ ਜਾਂਦਾ, ਉਹ ਆਪਦੇ ਜੇਬ 'ਚੋਂ ਫੋਨ ਕੱਢਦਾ, ਫੋਨ ਕੱਢ ਕੇ ਉਹਦੇ ਮੂਹਰੇ ਕਰ ਦਿੰਦਾ ਇੱਕ ਫੋਟੋ ਕੱਢ ਕੇ। ਫੋਟੋ 'ਚ ਦੇਖ ਕੇ ਕੁੜੀ ਥਾਈਂ ਬਹਿ ਜਾਂਦੀ ਹੈ। ਫੋਟੋ ਦੇ ਵਿੱਚ ਕੀ ਹੁੰਦਾ, ਉਹ ਜਗਦੀਪ ਮੁੰਡਾ ਇੱਕ ਗੋਰੀ ਦੇ ਗਲ 'ਚ ਬਾਹਾਂ ਪਾਈ ਖੜ੍ਹੇ ਹੁੰਦੇ ਨੇ। ਜਿਹੜੀ ਵੱਡੀ ਗੱਲ ਉਹਦੇ ਸਿਮਰਨ ਦੇ ਪੈਰਾਂ ਹੇਠੋਂ ਮਿੱਟੀ ਕੱਢ ਦਿੰਦੀ ਆ, ਉਹ ਗੋਰੀ ਪ੍ਰੈਗਨੈਂਟ ਹੁੰਦੀ ਹੈ ਅਤੇ ਪਿੱਛੇ ਲਿਖਿਆ ਹੁੰਦਾ ਬੇਬੀ ਸ਼ਾਵਰ। ਤਾਂ ਉਹ ਪੜ੍ਹ ਕੇ ਬੇਹੋਸ਼ ਹੋਣ ਵਾਲੀ ਹੋ ਜਾਂਦੀ ਹੈ। ਤਾਂ ਉਹਨੂੰ ਪੁੱਛਦੀ ਹੈ ਵੀ ਵੀਰੇ ਇਹ ਕਦੋਂ ਦੀ ਗੱਲ ਹੈ? ਉਹ ਕਹਿੰਦਾ ਇਹ ਤਾਂ ਤਿੰਨ ਸਾਲ ਹੋ ਗਏ ਵੀ ਇਹਨੇ ਪੀ ਆਰ ਲੈਣ ਦੇ ਮਾਰੇ ਨੇ ਗੋਰੀ ਨਾਲ ਵਿਆਹ ਕਰਾ ਲਿਆ।
ਤਾਂ ਹੁਣ ਉਹ ਆਪਦਾ ਕਾਰਡ ਇੱਕ ਦੇ ਜਾਂਦਾ ਉਹਨੂੰ ਕੁੜੀ ਨੂੰ, ਕਹਿੰਦਾ ਭੈਣੇ ਜੇ ਤੈਨੂੰ ਕੋਈ ਪ੍ਰੋਬਲਮ ਹੋਵੇ ਵੀ ਹਲੇ ਮੈਂ ਇੱਥੇ ਹਾਂ ਜਿੰਨਾ ਚਿਰ, ਵੀ ਕੋਈ ਵੀ ਗੱਲਬਾਤ ਕੋਈ ਕੰਮ ਧੰਦਾ ਵੀ ਮੈਨੂੰ ਆਹ ਨੰਬਰ 'ਤੇ ਫੋਨ ਕਰਦੀ ਤੂੰ, ਵੀ ਮੈਂ ਉਦੋਂ ਆ ਜਾਊਂਗਾ। ਤਾਂ ਉਹ ਕਾਰਡ ਸਾਂਭ ਲੈਂਦੀ ਹੈ। ਉਹ ਤੋਂ ਇੱਕ ਉਹ ਫੋਨ ਮੰਗਾ ਲੈਂਦੀ ਹੈ ਛੋਟਾ ਜਿਹਾ ਨੰਬਰਾਂ ਵਾਲਾ। ਅਤੇ ਉਹ ਕਿਉਂ ਘਰੋਂ ਹੁਣ ਫੋਨ ਕਰੂਗੀ ਤਾਂ ਪਤਾ ਲੱਗਦਾ। ਫਿਰ ਉਹ ਚੋਰੀਓਂ ਆਪਦੇ ਸੂਟਕੇਸ 'ਚ ਅਟੈਚੀ 'ਚ ਰੱਖਦੀ ਆ ਉਹ ਛੋਟੇ ਜਿਹੇ ਫੋਨ ਨੂੰ, ਸਿਰਫ ਫੋਨ ਕਰਨ ਵਾਸਤੇ ਆਪਦੀ ਸਹੂਲਤ ਲਈ ਮੰਗਾ ਲੈਂਦੀ ਹੈ। ਤਾਂ ਉਹ ਫੋਨ ਲੁਕੋ ਕੇ ਰੱਖਦੀ ਹੈ, ਪਰ ਪਤਾ ਨਹੀਂ ਕਿਵੇਂ ਉਹਦੇ ਸੱਸ ਸਹੁਰੇ ਨੂੰ ਸਾਰਾ ਪਤਾ ਹੁੰਦਾ ਵੀ ਇਹਦਾ ਇੱਥੇ ਫੋਨ ਲੁਕੋ ਕੇ ਰੱਖਿਆ ਹੋਇਆ। ਉਹ ਇਸ ਭੁਲੇਖੇ 'ਚ ਹੁੰਦੀ ਆ ਵੀ ਇਹਦਾ ਨੰਬਰ ਮੇਰੇ ਦਾ ਕਿਸੇ ਨੂੰ ਨਹੀਂ ਪਤਾ। ਤਾਂ ਉਹਦੇ ਪਤੀ ਲਵੇ ਵੀ ਹੁੰਦਾ ਇਹ ਨੰਬਰ, ਉਹਦੇ ਸੱਸ ਸਹੁਰਾ ਉਹਨੂੰ ਵੀ ਭੇਜਦੇ ਨੇ ਸਾਰਾ ਕੁਛ। ਤਾਂ ਹੁਣ ਜਦੋਂ ਉਹਨੂੰ ਉਹਦਾ ਪਤਾ ਲੱਗਦਾ ਵਿਆਹ ਦਾ ਕੁੜੀ ਨੂੰ, ਉਹ ਤਾਂ ਆਪਦਾ ਕਾਰਡ ਦੇ ਕੇ ਗੁਰਦੀਪ ਤਾਂ ਵਗ ਜਾਂਦਾ। ਤਾਂ ਉਹ ਸੋਚਦੀ ਹੈ ਵੀ ਆਪਦੀ ਸੱਸ ਨਾਲ ਗੱਲ ਕਰਦੀ ਹਾਂ ਮੈਂ। ਤਾਂ ਆਪਦੀ ਸੱਸ ਅਤੇ ਉਹਦਾ ਸਹੁਰਾ ਦੋਨੇ ਬੈਠੇ ਹੁੰਦੇ ਨੇ ਆਪਦੇ ਕਮਰੇ 'ਚ, ਉਹਨੂੰ ਜਾ ਕੇ ਕਹਿੰਦੀ ਵੀ ਬੇਬੇ ਵੀ ਤਾਂ ਹੀ ਆਪਣੇ ਨਾਲ ਜਗਦੀਪ ਇੰਨਾ ਮੇਰੇ ਨਾਲ ਗੁੱਸੇ ਹੁੰਦਾ ਵੀ ਉਹ ਤਾਂ ਉੱਥੇ ਵਿਆਹ ਕਰਾਈ ਬੈਠਾ ਅਤੇ ਉਹਦੇ ਤਾਂ ਬੱਚਾ ਵੀ ਹੋਣਾ ਗੋਰੀ ਦੇ। ਤਾਂ ਉਹਦੀ ਸੱਸ ਭੱਜ ਕੇ ਪੈਂਦੀ ਹੈ ਉਹਨੂੰ, ਕਹਿੰਦੀ ਤੈਨੂੰ ਸ਼ਰਮ ਨਹੀਂ ਆਉਂਦੀ ਮੇਰੇ ਪੁੱਤ ਦੀਆਂ ਇੰਨੀਆਂ ਇੰਨੀਆਂ ਤੂੰ ਮੇਰੇ ਪੁੱਤ ਨੂੰ ਬਦਨਾਮ ਕਰਦੀ ਐ, ਜੇ ਕਰਾ ਲਿਆ ਕਹਿੰਦੀ ਫੇਰ ਕੀ ਹੈ, ਹੁਣ ਤੇਰੀ ਤਾਂ ਫਾਈਲ ਨਹੀਂ ਲੱਗਦੀ। ਕਹਿੰਦੀ ਹੋਰ ਉਹ ਕੀ ਕਰੇ, ਕਹਿੰਦੀ ਉੱਥੇ ਉਹਨੇ ਉਹਦੇ ਨਾਲ ਉਹਦੀ ਫਾਈਲ ਸ਼ੋਅ ਕਰਕੇ ਆਪਦਾ ਵੀਜ਼ਾ ਪੀ ਆਰ ਲਵਾ ਲਿਆ। ਉਹ ਕਹਿੰਦੀ ਇਹਦਾ ਮਤਲਬ ਤੁਹਾਨੂੰ ਪਤਾ ਸਾਰਾ ਕੁਛ? ਕਹਿੰਦੀ ਹਾਂ ਸਾਨੂੰ ਤਾਂ ਸਾਰਾ ਕੁਛ ਪਤਾ ਹੈ, ਸਾਡੇ ਨਾਲ ਗੱਲ ਕਰ ਕੀ ਕਰਦਾ ਉਹ ਦੋਨੇ ਕਹਿੰਦੇ ਸੱਸ ਸਹੁਰਾ। ਤਾਂ ਹੁਣ ਉਹਦੀਆਂ ਧਾਹਾਂ ਨਿਕਲ ਜਾਂਦੀਆਂ ਨੇ ਕੁੜੀ ਦੀਆਂ। ਆਪਦੇ ਕਮਰੇ 'ਚ ਜਾ ਕੇ ਸੋਚਦੀ ਹੈ ਵੀ ਇੱਦੂ ਤਾਂ ਮੈਂ ਮਰੀ ਜਾਵਾਂ। ਤਾਂ ਉਹ ਸੋਚਦੀ ਹੈ ਵੀ ਸਾਡੀ ਰਸੋਈ 'ਚ ਚੂਹੇ ਮਾਰਨ ਵਾਲੀ ਦਵਾਈ ਪਈ ਸੀ, ਵੀ ਕਿਉਂ ਨਾ ਉਹ ਖਾ ਕੇ ਮਰ ਜਾਂ। ਤਾਂ ਉਹ ਰਸੋਈ ਨੂੰ ਜਾਂਦੀ ਹੈ ਰਾਤ ਨੂੰ ਉੱਠ ਕੇ ਚੂਹਿਆਂ ਵਾਲੀ ਦਵਾਈ ਖਾਣ ਵਾਸਤੇ। ਜਦੋਂ ਆਪਦੀ ਸੱਸ ਦੇ ਕਮਰੇ ਕੋਲ ਦੀ ਲੰਘਦੀ ਹੈ ਤਾਂ ਉਹਨੂੰ ਇੱਕ ਆਵਾਜ਼ ਉਹਨਾਂ ਦੀ ਕੰਨ ਕੰਨਾਂ 'ਚ ਗੱਲਾਂ ਪੈਂਦੀਆਂ ਨੇ, ਉਹ ਅੰਦਰ ਗੱਲਾਂ ਕਰਦੇ ਨੇ ਸੱਸ ਸਹੁਰਾ। ਤਾਂ ਉਹ ਗੱਲਾਂ ਕਰਦੇ ਨੇ, ਉਹਨੂੰ ਸੁਣਦਾ ਲੰਘਦੀ ਨੂੰ ਵੀ ਇਹਨੂੰ ਤਾਂ ਸਾਰਾ ਕੁਛ ਪਤਾ ਲੱਗ ਗਿਆ। ਜਦੋਂ ਉਹਨੂੰ ਵਿੜਕ ਜਿਹੀ ਕੁ ਹੁੰਦੀ ਹੈ ਇੰਨੀ ਕੁ, ਤਾਂ ਉਹ ਉੱਥੇ ਖੜ੍ਹ ਕੇ ਸੁਣਨ ਲੱਗ ਜਾਂਦੀ ਹੈ ਕੁੜੀ।
ਤਾਂ ਸੱਸ ਕਹਿੰਦੀ ਹੈ ਵੀ ਇਹਨੂੰ ਤਾਂ ਸਾਰਾ ਕੁਛ ਪਤਾ ਲੱਗ ਗਿਆ, ਆਪਾਂ ਇਹਦੇ ਪੇਕੇ ਨਾ ਭੇਜ ਦਈਏ ਇਹਨੂੰ, ਨਹੀਂ ਇੱਥੇ ਤਾਂ ਆਪਣੀ ਬਦਨਾਮੀ ਕਰੂਗੀ ਇਹ ਸਭ ਲਵੇ। ਸਹੁਰਾ ਕਹਿੰਦਾ ਵੀ ਨਹੀਂ, ਪੇਕੇ ਜਾ ਕੇ ਵੀ ਤਾਂ ਬਦਨਾਮੀ ਹੋਊਗੀ, ਵੀ ਮੈਂ ਤਾਂ ਹੋਰ ਸਕੀਮ ਸੋਚ ਲਈ। ਉਹ ਕਹਿੰਦੀ ਕੀ? ਕਹਿੰਦਾ ਵੀ ਆਪਾਂ ਇਹਨੂੰ ਊਈਂ ਚੱਕ ਦਿੰਦੇ ਹਾਂ, ਕਹਿੰਦਾ ਕੰਮ ਹੀ ਨਿਬੇੜ ਦਿੰਦਾ ਮੈਂ ਇਹਦਾ, ਸਭ ਨੂੰ ਪਤਾ ਵੀ ਇਹ ਡਿਪਰੈਸ਼ਨ 'ਚ ਹੈ। ਕਹਿੰਦਾ ਕਹਿ ਦਾਂਗੇ ਵੀ ਡਿਪਰੈਸ਼ਨ ਡਿਪਰੈਸ਼ਨ 'ਚ ਸੀਗੀ ਅਤੇ ਅਟੈਕ ਆ ਗਿਆ ਉਹਨੂੰ, ਹਾਰਟ ਅਟੈਕ ਹੋ ਗਿਆ। ਸੱਸ ਬੜੀ ਖੁਸ਼ ਹੋਈ, ਕਹਿੰਦੀ ਇਹ ਗੱਲ ਠੀਕ ਹੈ, ਤੂੰ ਇਹ ਇਹੀ ਕੰਮ ਕਰਦੇ, ਕਹਿੰਦੀ ਫਿਰ ਆਪਾਂ ਤਾਂ ਇਹੀ ਕੰਮ ਕਰਦੇ ਹਾਂ। ਤਾਂ ਹੁਣ ਉਹ ਕੁੜੀ ਸੁਣ ਲੈਂਦੀ ਹੈ, ਸਿਮਰਨ ਸੁਣਦੀ ਹੈ, ਤਾਂ ਉਹ ਜਾ ਕੇ ਆਪਦਾ ਨੰਬਰ ਫੋ ਫੋਨ ਕੱਢਦੀ ਹੈ ਅਟੈਚੀ 'ਚੋਂ, ਉਹ ਮੁੰਡੇ ਨੂੰ, ਗੁਰਦੀਪ ਨੂੰ ਫੋਨ ਕਰਦੀ ਹੈ ਵੀ ਐਂ ਸਕੀਮ ਬਣਾਈ ਹੈ ਇਹਨਾਂ ਨੇ, ਵੀ ਕਹਿੰਦਾ ਮੇਰਾ ਸਹੁਰਾ ਵੀ ਇਹਨੂੰ ਦੁੱਧ 'ਚ ਪਾ ਕੇ ਤੂੰ ਦੇ ਦੇ, ਵੀ ਆਪਾਂ ਤੜਕੇ ਨੂੰ ਐਂ ਕਹਿ ਦਾਂਗੇ ਵੀ ਅਟੈਕ ਹੋ ਗਿਆ, ਹਾਰਟ ਅਟੈਕ ਹੋ ਗਿਆ, ਵੀ ਇਹ ਡਿਪਰੈਸ਼ਨ 'ਚ ਹੈਗੀ ਹੋਈ ਸੀ। ਤਾਂ ਉਹ ਕਹਿੰਦਾ ਵੀ ਤੂੰ ਐਂ ਕਰੀਂ ਵੀ ਮੈਂ ਰਾਤ ਨੂੰ ਆਪਦੀ ਗੱਡੀ ਤੁਹਾਡੇ ਮਗਰਲੇ ਘਰ ਦੇ ਮਗਰਲੇ ਪਾਸੇ ਲਾਊਂਗਾ, ਵੀ ਤੂੰ ਜਿਵੇਂ ਨਾ ਕਿਵੇਂ ਉੱਥੇ ਆ ਜੀਂ, ਵੀ ਮੈਂ ਤੇਰਾ ਖਹਿੜਾ ਛਡਾ ਦੂੰ ਇਹਨਾਂ ਤੋਂ, ਮੈਂ ਤੈਨੂੰ ਤੇਰੇ ਪੇਕੇ ਛੱਡ ਆਊਂਗਾ। ਉਹ ਕਹਿੰਦੀ ਵੀ ਠੀਕ ਹੈ। ਤਾਂ ਹੁਣ ਉਹ ਸੋਚਦੀ ਹੈ ਵੀ ਮੈਨੂੰ ਮੇਰੀ ਸੱਸ ਦੁੱਧ ਦੇਣ ਆਊਗੀ ਫਿਰ। ਤਾਂ ਗੱਲ ਉਹੀ, ਸੱਸ ਆਈ ਬੜੇ ਪਿਆਰ ਨਾਲ ਉਹਨੂੰ, ਲੈ ਧੀਏ ਗਰਮ ਗਰਮ ਦੁੱਧ ਹੈ, ਤੂੰ ਪੀ ਲੈ, ਸਮਾਂ ਤੈਨੂੰ ਵਧੀਆ ਨੀਂਦ ਆ ਜੂਗੀ। ਹੁਣ ਕੁੜੀ ਨੂੰ ਪਤਾ ਲੱਗਿਆ ਹੋਇਆ ਸੀ, ਉਹ ਕਹਿੰਦੀ ਬੇਬੇ ਇਹਨੂੰ ਧਰ ਦੇ ਉਰੇ ਵੀ ਮੈਂ ਤਾਂ ਠੰਡਾ ਹੋਇਆ ਪੀਊਂਗੀ। ਕਹਿੰਦੀ ਨਾ, ਠੰਡਾ ਠੁੰਡਾ ਨਹੀਂ ਪੀਣਾ, ਇਸੇ ਟਾਈਮ ਮੇਰੇ ਤੋਂ ਫੜ ਕੇ ਪੀ, ਗਰਮ ਦੁੱਧ ਹੈ ਅਤੇ ਤੈਨੂੰ ਵਧੀਆ ਨੀਂਦ ਆਊਗੀ, ਦੇਖੀ ਤੈਨੂੰ ਵਧੀਆ ਚੈਨ ਆਊ ਗਰਮ ਗਰਮ ਦੁੱਧ ਪੀ ਕੇ, ਅਤੇ ਪੀ ਕੇ ਮੈਨੂੰ ਗਲਾਸ ਖਾਲੀ ਕਰਕੇ ਮੋੜ ਦੇ। ਉਹ ਕਹਿੰਦੀ ਬੇਬੇ ਮੇਰਾ ਤਾਂ ਜੀਅ ਕੱਚਾ ਹੁੰਦਾ, ਬਹਾਨਾ ਬਣਾ ਦਿੰਦੀ ਹੈ ਕੁੜੀ। ਤਾਂ ਉਹ ਜਦੋਂ ਜੀਅ ਕੱਚਾ ਕਹਿੰਦੀ ਹੈ ਤਾਂ ਉਹ ਕਹਿੰਦੀ ਕਿਧਰੇ ਨਹੀਂ ਹੁੰਦਾ, ਤੂੰ ਦੁੱਧ ਪੀ। ਧੱਕੇ ਨਾਲ ਉਹਨੂੰ ਗਲਾਸ ਉਹਦੇ ਹੱਥ 'ਚ ਫੜਾ ਦਿੰਦੀ ਹੈ। ਤਾਂ ਹੁਣ ਕੁੜੀ ਨੇ ਸਕੀਮ ਘੜੀ, ਉਹ ਊਈਂ ਬੱਤ ਜੇ ਲੈ ਕੇ, ਹੱਥ 'ਚ ਗਲਾਸ ਲੈ ਕੇ ਉਹ ਬਾਥਰੂਮ 'ਚ ਜਾ ਵੜਦੀ ਹੈ। ਜਾ ਕੇ ਉੱਥੇ ਊਈਂ ਡਰਾਮਾ ਕਰਨ ਲੱਗ ਜਾਂਦੀ ਹੈ, ਜਿਵੇਂ ਉਲਟੀ ਆਉਂਦੀ ਹੁੰਦੀ ਹੈ ਵੀ ਮੈਨੂੰ ਤਾਂ ਉਲਟੀ ਆ ਗਈ। ਉਹ ਦੁੱਧ ਨੂੰ ਬਾਥਰੂਮ 'ਚ ਵਾਸ਼ ਬੇਸਨ 'ਚ ਪਾ ਦਿੰਦੀ ਹੈ, ਟੂਟੀ ਛੱਡ ਦਿੰਦੀ ਹੈ।
ਤਾਂ ਬਾਹਰੇ ਆ ਕੇ ਉਹ ਡਰਾਮਾ ਜਾਂ ਫੇਰ ਕਰਦੀ ਹੈ, ਮੂੰਹ ਪੀ ਹੈ ਗਲਾਸ ਤਾਂ ਖਾਲੀ ਆ, ਉਹਨੂੰ ਸ਼ੋਅ ਕਰਦੀ ਹੈ ਵੀ ਉਹ 'ਚ ਦੁੱਧ ਹੈਗਾ, ਅਤੇ ਮੂੰਹ ਨੂੰ ਲਾ ਕੇ ਗਲਾਸ ਜਾਂ ਘੁੱਟ ਤਾਂ ਭਰਦੀ ਨਹੀਂ, ਉਹ 'ਚ ਹੈ ਹੀ ਕੁਛ ਨਹੀਂ। ਤਾਂ ਫਿਰ ਉਹਨੂੰ ਕਹਿ ਦਿੰਦੀ ਹੈ ਵੀ ਲੈ ਬੇਬੇ ਬਸ ਆਹ ਪੀ ਲਿਆ, ਲੈ ਦੇਖ ਲੈ ਤੇਰੇ ਸਾਹਮਣੇ ਪੀ ਲਿਆ। ਤਾਂ ਉਹ ਸੱਸ ਬੜੀ ਖੁਸ਼ ਹੁੰਦੀ ਹੈ ਵੀ ਇਹਨੇ ਤਾਂ ਪੀ ਲਿਆ ਦੁੱਧ, ਵੀ ਚੱਲ ਸ਼ੁਕਰ ਅੱਜ ਰਾਤ ਨੂੰ ਫਿਰ ਮਰੂਗੀ ਇਹ ਤਾਂ, ਤੜਕੇ ਨੂੰ ਮਰੀ ਓ ਮਿਲੂਗੀ। ਤਾਂ ਹੁਣ ਕੁੜੀ ਨੇ ਸੋਚਿਆ ਵੀ ਮੈਂ ਹੁਣ ਜਾਊਂ ਤਾਂ ਸਹੀ, ਵੀ ਮੈਨੂੰ ਵੀਰਾ ਲੈਣ ਆਊਗਾ ਗੁਰਦੀਪ। ਤਾਂ ਉਹ ਕਹਿੰਦੀ ਵੀ ਮੈਂ ਆਪਦਾ ਪਾਸਪੋਰਟ, ਮੇਰੇ ਗਹਿਣੇ, ਹੋਰ ਇੱਕ ਦੋ ਉਹਦਾ ਸਮਾਨ ਸਾਰਾ ਸੱਸ ਨੇ ਆਪਦੇ ਕਮਰੇ 'ਚ ਜਿੰਦੇ ਅੰਦਰ ਰੱਖਿਆ ਹੋਇਆ ਸੀ, ਵੀ ਕਿਉਂ ਨਾ ਮੈਂ ਉਹ ਕੱਢ ਲਾਂ ਰਾਤ ਨੂੰ। ਜਦੋਂ ਉਹ ਆਪਦੇ ਫੋਨ ਦਾ ਚਾਨਣ ਜਿਹਾ ਕਰਕੇ ਕਮਰੇ 'ਚ ਜਾਂਦੀ ਹੈ ਸੱਸ ਦੇ, ਉਹਦੇ ਸਿਰਹਾਣੇ ਲਵੇ ਬੈੱਡ ਮੰਜੇ ਦੇ ਇੱਕ ਛੋਟਾ ਜਿਹਾ ਟੇਬਲ ਪਿਆ ਹੁੰਦਾ, ਉਹਦੇ ਉੱਪਰ ਚਾਬੀ ਪਈ ਹੁੰਦੀ ਹੈ ਅਲਮਾਰੀ ਦੀ। ਤਾਂ ਕੁੜੀ ਬੋਚ ਕੇ ਚਾਬੀ ਚੱਕਦੀ ਹੈ, ਅਲਮਾਰੀ ਖੋਲ੍ਹਦੀ ਹੈ, ਤਾਂ ਅਲਮਾਰੀ ਦੀ ਆਵਾਜ਼ ਆਉਂਦੀ ਹੈ, ਜਿਵੇਂ ਕਈ ਅਲਮਾਰੀ ਪੁਰਾਣੀਆਂ ਚੀਂ ਚੀਂ ਜੇ ਕਰਦੀਆਂ ਨੇ। ਤਾਂ ਉਹਦੀ ਸੱਸ ਪਾਸਾ ਲੈਂਦੀ ਹੈ, ਕੁੜੀ ਚੁੱਪ ਕਰਕੇ ਖੜ੍ਹ ਜਾਂਦੀ ਹੈ। ਪਾਸਾ ਲੈ ਕੇ ਉਹ ਪੈ ਜਾਂਦੀ ਹੈ। ਉਹ ਫਿਰ ਸੋਚਦੀ ਹੈ ਵੀ ਚੱਲ ਸ਼ੁਕਰ ਹੈ ਤਾਂ ਸੌਂ ਗਈ, ਵੀ ਸੁੱਤੇ ਹੀ ਪਏ ਨੇ। ਤਾਂ ਉਹ ਜਦੋਂ ਆਪਦੇ ਫੋਨ ਦਾ ਚਾਨਣ ਕਰਦੀ ਹੈ, ਪਾਸਪੋਰਟ ਪਿਆ ਹੁੰਦਾ, ਉਹਦੀਆਂ ਟੂਮਾਂ ਪਈਆਂ ਹੁੰਦੀਆਂ ਨੇ, ਹੋਰ ਉਹਦੀ ਉਹਦੇ ਕਾਗਜ਼ ਪੱਤਰ ਕਾਫੀ ਕੁਛ ਪਿਆ ਹੁੰਦਾ ਉੱਥੇ। ਤਾਂ ਉਹ ਉੱਥੇ ਹਰੇ ਰੰਗ ਦੀ ਇੱਕ ਫਾਈਲ ਦੇਖਦੀ ਹੈ ਪਈ। ਉਹ ਸੋਚਦੀ ਹੈ ਵੀ ਇਹ ਫਾਈਲ ਕਾਹਦੀ ਆ। ਜਦੋਂ ਫਾਈਲ ਖੋਲ੍ਹ ਕੇ ਉਹ ਪੜ੍ਹਦੀ ਹੈ ਉਹਦੇ ਚਾਨਣ ਨਾਲ, ਫੋਨ ਦੇ ਨਾਲ, ਤਾਂ ਹੈਰਾਨ ਹੋ ਜਾਂਦੀ ਹੈ ਵੀ ਇਹ ਤਾਂ ਮੈਥੋਂ ਤਲਾਕ ਲਈ ਬੈਠੇ ਨੇ, ਵੀ ਮੈਂ ਤਾਂ ਸਾਈਨ ਹੀ ਨਹੀਂ ਕੀਤੇ ਫਾਈਲ 'ਤੇ, ਮੇਰਾ ਤਲਾਕ ਕਦੋਂ ਹੋ ਗਿਆ ਇਹਨਾਂ ਨਾਲ? ਵੀ ਜਾਅਲੀ ਤਲਾਕ ਕਰਕੇ, ਫੋਨ ਕਰਕੇ, ਸਾਈਨ ਕਰਕੇ ਸਿਮਰਨ ਦੇ ਦੋ ਸਾਲ ਪਹਿਲਾਂ ਉਹ ਤੋਂ ਤਲਾਕ ਲਈ ਬੈਠੇ ਨੇ। ਕਹਿੰਦੀ ਹੈਂ, ਮੈਂ ਤਾਂ ਦੋ ਸਾਲ ਇੱਥੇ ਊਂ ਹੀ ਰਹਿ ਰਹੀ ਹਾਂ, ਵੀ ਮੇਰਾ ਤਾਂ ਫਿਰ ਇੱਥੇ ਕੋਈ ਹੈ ਹੀ ਨਹੀਂ, ਇਹਦਾ ਮਤਲਬ ਮੇਰੀ ਤਾਂ ਕੋਈ ਵੈਲਿਊ ਹੀ ਨਹੀਂ, ਵੀ ਇਹ ਤਾਂ ਫਾਈਲਾਂ ਤਿਆਰ ਕਰੀ ਬੈਠੇ ਨੇ। ਤਾਂ ਇੰਨੇ ਨੂੰ ਉਹ ਆਪਦੀ ਚੁੰਨੀ ਦੇ ਲੜ ਨਾਲ ਉਹ ਫਾਈਲ ਬੰਨ੍ਹ ਲੈਂਦੀ ਹੈ। ਫਾਈਲ ਬੰਨ੍ਹ ਕੇ ਜਦੋਂ ਨਾਲੇ ਪਾਸਪੋਰਟ ਬੰਨ੍ਹ ਲੈਂਦੀ ਹੈ, ਤਾਂ ਉਹ ਸੋਚਦੀ ਹੈ ਵੀ ਚੱਲ ਇਹੀ ਇਹੀ ਦੋ ਚੀਜ਼ਾਂ ਬਹੁਤ ਨੇ ਮੈਨੂੰ, ਵੀ ਕਾਹਨੂੰ ਬਾਹਲਾ ਸੋਨਾ ਸੂਨਾ ਚੱਕਣਾ।
ਉਹ ਉਸ ਉਹਨੂੰ ਅਲਮਾਰੀ ਨੂੰ ਉਵੇਂ ਹੀ ਜਿੰਦਾ ਲਾ ਕੇ ਉੱਥੇ ਚਾਬੀ ਧਰ ਦਿੰਦੀ ਹੈ ਫਿਰ। ਤਾਂ ਹਨੇਰਾ ਹੁੰਦਾ, ਉਹ ਕੋਈ ਸਟੀਲ ਦਾ ਜੱਗ ਪਿਆ ਹੁੰਦਾ, ਉਹਦਾ ਪੈਰ ਵੱਜਦਾ ਕੁੜੀ ਦਾ ਉਹਦੇ 'ਚ। ਜਦੋਂ ਪੈਰ ਵੱਜਦਾ ਤਾਂ ਜੱਗ ਨੇ ਦੂਰ ਜਾ ਕੇ ਵੱਜਿਆ, ਤਾਂ ਉਹਦੀ ਸੱਸ ਨੇ ਫਟਾਫਟ ਕੌਣ ਹੈ ਕੌਣ ਹੈ ਕਹਿ ਕੇ ਲਾਈਟ ਔਨ ਕਰ ਲਈ ਅਤੇ ਸੱਸ ਅਤੇ ਸਹੁਰਾ ਦੋਨੇ ਜਾ ਝਾਕਦੇ ਨੇ ਜਦੋਂ, ਤਾਂ ਮੂਹਰੇ ਕੁੜੀ ਖੜ੍ਹੀ ਹੈ। ਉਹਨੂੰ ਕਹਿੰਦੀ ਵੀ ਕੀ ਹੈ ਤੇਰੀ ਚੁੰਨੀ 'ਚ ਆਹ ਕੀ ਲਪੇਟਿਆ ਹੋਇਆ ਤੈਂ? ਉਹ ਗੱਠ ਮਾਰ ਕੇ ਚੁੰਨੀ ਦੀ ਉੱਥੋਂ ਭੱਜ ਲੈਂਦੀ ਹੈ। ਕਿਉਂ ਫੋਨ ਉਹਨੇ ਕਰਿਆ ਹੁੰਦਾ ਪਹਿਲਾਂ ਗੁਰਦੀਪ ਨੂੰ। ਉਹ ਕੁੜੀ ਫਟਾਫਟ ਛੱਤ 'ਤੇ ਚੜ੍ਹਦੀ ਹੈ, ਕੋਠੇ 'ਤੇ। ਕੋਠੇ 'ਤੇ ਚੜ੍ਹਦੀ ਹੈ ਤਾਂ ਸਹੁਰਾ ਵੀ ਡਾਂਗ ਲੈ ਕੇ ਮਗਰ ਚੜ੍ਹ ਜਾਂਦਾ। ਉਹ ਜਾ ਕੇ ਬਨੇਰੇ 'ਤੇ ਖੜ੍ਹ ਜਾਂਦੀ ਹੈ ਮਗਰ। ਜਦੋਂ ਗਲੀ 'ਚ ਦੇਖਦੀ ਹੈ ਵੀ ਹੈਂ ਗੱਡੀ ਤਾਂ ਇੱਥੇ ਤਾਂ ਕੋਈ ਕਾਰ ਨਹੀਂ ਦੀਂਹਦੀ, ਵੀ ਵੀਰਾ ਤਾਂ ਕਹਿੰਦਾ ਸੀ ਮੈਂ ਗੱਡੀ ਲੈ ਕੇ ਆਊਂ, ਵੀ ਹੈਂ ਵੀਰਾ ਵੀ ਮੇਰੇ ਨਾਲ ਧੋਖਾ ਕਰ ਗਿਆ। ਉਹ ਐਂ ਸੋਚਦੀ ਹੁੰਦੀ ਹੈ ਤਾਂ ਇੰਨੇ ਉਹਨੂੰ ਇੱਕ ਚਾਨਣ ਦਿਸਦਾ ਵੀ ਲਾਈਟਾਂ ਵੱਜ ਰਹੀਆਂ ਨੇ, ਤਾਂ ਉਹ ਕਾਲੇ ਰੰਗ ਦੀ ਸਕੋਰਪੀਓ ਲੈ ਕੇ ਗੁਰਦੀਪ ਆ ਕੇ ਖੜ੍ਹ ਜਾਂਦਾ ਉੱਥੇ। ਐਨੇ ਉੱਧਰੋਂ ਉਹਦਾ ਸਹੁਰਾ ਵੀ ਡਾਂਗ ਲੈ ਕੇ ਛੱਤ 'ਤੇ ਚੜ੍ਹ ਜਾਂਦਾ। ਤਾਂ ਉਹ ਸੋਚਦੀ ਹੈ ਵੀ ਲੈ ਇੱਧਰੋਂ ਇਹ ਆ ਗਿਆ, ਵੀ ਮੈਂ ਜੀ ਹੁਣ ਮਰਾਂ ਤਾਂ ਕਿਵੇਂ ਮਰਾਂ ਇੱਥੇ, ਮੈਂ ਤਾਂ ਮਰ ਜੂੰ ਜੇ ਮੇਰੇ ਤਾਂ ਲੱਤ ਬਾਂਹ ਟੁੱਟੂ ਜੇ ਮੈਂ ਛਾਲ ਮਾਰੂੰ। ਤਾਂ ਉਹ ਕੱਚਾ ਪਹਾ ਹੁੰਦਾ ਬੀਹੀ 'ਚ ਪਿੱਛੇ ਰੇਤਾ ਹੀ ਹੁੰਦਾ। ਤਾਂ ਉਹ ਗੁਰਦੀਪ ਨਿਕਲ ਕੇ ਕਹਿੰਦਾ ਵੀ ਭੈਣੇ ਤੂੰ ਛਾਲ ਮਾਰ, ਮੈਂ ਆਪੇ ਸਾਂਭ ਲੂੰ ਤੈਨੂੰ, ਵੀ ਤੂੰ ਫਟਾਫਟ ਛਾਲ ਮਾਰ। ਉਹ ਸੱਚੀ ਉਹ ਦਮ ਦੇਣੇ ਆਪਦਾ ਮਨ ਨੂੰ ਇਕੱਠਾ ਜਿਹਾ ਕਰਕੇ ਵਾਹਿਗੁਰੂ ਕਹਿ ਕੇ ਛਾਲ ਮਾਰ ਦਿੰਦੀ ਆ, ਰੇਤੇ 'ਤੇ ਜਾ ਡਿੱਗਦੀ ਆ। ਤਾਂ ਉਹ ਚੱਕ ਕੇ ਉਹਨੂੰ ਫਟਾਫਟ ਗੱਡੀ 'ਚ ਪਾ ਕੇ, ਤਾਂ ਉੱਧਰੋਂ ਹੁਣ ਸਹੁਰਾ ਉੱਪਰ ਖੜ੍ਹਾ ਇੱਟਾਂ ਵੱਟੇ ਮਾਰਦਾ। ਇੱਕ ਰੋੜਾ ਕਾਰ ਦੀ ਪਿੱਛੇ ਸ਼ੀਸ਼ੇ ਦੇ ਵਿੱਚ ਜਾ ਵੱਜਦਾ, ਪਿਛਲੇ 'ਚ ਸ਼ੀਸ਼ਾ ਚੂਰ ਚੂਰ ਹੋ ਜਾਂਦਾ। ਤਾਂ ਸਿਮਰਨ ਕਹਿੰਦੀ ਆ ਵੀਰੇ ਭਜਾ ਲੈ, ਤਾਂ ਉਹ ਭਾਈ ਗੱਡੀ ਭਜਾ ਕੇ ਲੈ ਜਾਂਦੇ ਨੇ। ਤਾਂ ਇੱਧਰੋਂ ਹੁਣ ਉਹਦਾ ਸਹੁਰਾ ਉਹ ਨੰਬਰ ਜਿਹੜਾ ਕੁੜੀ ਲਵੇ ਹੈਗਾ ਫੋਨ ਨੰਬਰ, ਉਹ ਦੇ ਕੇ ਪੁਲਿਸ ਵਾਲਿਆਂ ਨੂੰ ਇਤਲਾਹ ਦੇ ਦਿੰਦਾ ਵੀ ਆਹ ਨੰਬਰ ਟਰੇਸ ਕਰੋ ਤੁਸੀਂ, ਵੀ ਮੇਰੀ ਨੂੰਹ ਦਸ ਤੋਲੇ ਸੋਨਾ ਲੈ ਗਈ ਅਤੇ ਪੰਜ ਲੱਖ ਕੈਸ਼ ਲੈ ਕੇ ਕਿਸੇ ਮੁੰਡੇ ਨਾਲ ਭੱਜ ਗਈ। ਤਾਂ ਹੁਣ ਪੁਲਿਸ ਵਾਲਿਆਂ ਨੂੰ ਤਾਂ ਇਹ ਦੱਸਿਆ ਗਿਆ, ਉਹਨਾਂ ਨੂੰ ਤਾਂ ਇਹੀ ਸੀ ਵੀ ਐਂ ਐਂ ਹੋਈ ਹੋਊ ਗੱਲ। ਤਾਂ ਹੁਣ ਉਹ ਨੰਬਰ ਟਰੇਸ ਕਰਦੇ ਨੇ, ਪੁਲਿਸ ਪਿੱਛੇ ਲੱਗੀ ਹੋਈ ਹੈ। ਤਾਂ ਪੁਲਿਸ ਉਹਦਾ ਪੁਲਿਸ ਵਾਲਿਆਂ ਦਾ ਕੁੜੀ ਦੇ ਫੋਨ 'ਤੇ ਫੋਨ ਜਾਂਦਾ। ਉਹ ਸੋਚਦੀ ਹੈ ਵੀ ਇਹ ਨੰਬਰ 'ਤੇ ਫੋਨ ਕਿੱਧਰੋਂ ਆ ਗਿਆ, ਵੀ ਇਹ ਤਾਂ ਨੰਬਰ ਹੀ ਨਹੀਂ ਕਿਸੇ ਕੋਲੇ। ਜਦੋਂ ਚੱਕਦੀ ਹੈ ਤਾਂ ਉਹ ਕਹਿੰਦਾ ਮੈਂ ਪੁਲਿਸ ਵਾਲਾ ਬੋਲਦਾ।
ਇਹ ਨੰਬਰ ਮੈਨੂੰ ਤੇਰੇ ਸਹੁਰੇ ਜਗਦੇਵ ਸਿੰਘ ਨੇ ਦਿੱਤਾ ਹੈ ਵੀ ਤੂੰ ਦਸ ਤੋਲੇ ਸੋਨਾ ਅਤੇ ਪੰਜ ਲੱਖ ਰੁਪਈਆ ਲੈ ਕੇ ਫਰਾਰ ਹੋ ਗਈ, ਇਸ ਲਈ ਤੂੰ ਆਪਦੇ ਆਪ ਨੂੰ ਕਹਿੰਦਾ ਪੁਲਿਸ ਥਾਣੇ 'ਚ ਪੇਸ਼ ਕਰ ਦੇ, ਨਹੀਂ ਪੁਲਿਸ ਨੂੰ ਤੇਰੇ ਪੇਕਿਆਂ ਦੇ, ਤੇਰੇ ਮਾਂ ਪਿਓ ਨੂੰ ਚੱਕਣ ਵਾਸਤੇ ਭੇਜਿਆ ਜਾ ਭੇਜਤਾ ਸੀ, ਤੇਰੇ ਮਾਂ ਪਿਓ ਦੇ ਘਰੇ ਛਾਪਾ ਮਾਰਨ ਲਈ। ਤਾਂ ਕਹਿ ਕੇ ਫੋਨ ਕੱਟ ਦਿੰਦਾ। ਹੁਣ ਉਹ ਸੋਚਦੀ ਹੈ ਵੀ ਉਹਨੂੰ ਕਹਿੰਦੀ ਵੀ ਵੀਰੇ ਮੇਰੇ ਪੇਕੀ ਨਾ ਲੈ ਕੇ ਚੱਲੀ, ਵੀ ਉੱਥੇ ਤਾਂ ਛਾਪਾ ਵੱਜ ਰਿਹਾ, ਵੀ ਵੀ ਉਹਨੇ ਮੇਰੇ ਸਹੁਰੇ ਨੇ ਤਾਂ ਐਂ ਸ਼ਿਕਾਇਤ ਕਰਤੀ ਪਹਿਲਾਂ ਹੀ। ਤਾਂ ਉਹ ਉੱਥੇ ਇੱਕ ਢਾਬਾ ਹੁੰਦਾ, ਢਾਬੇ ਦੇ ਅੰਦਰ ਜਾ ਵੜਦੇ ਨੇ। ਇੰਨੇ ਪੁਲਿਸ ਵੀ ਪਿੱਛੇ ਲੱਗ ਜਾਂਦੀ ਹੈ ਟਰੇਸ ਕਰਕੇ ਨੰਬਰ, ਤਾਂ ਉਹ ਲੈ ਲੈਂਦੀ ਹੈ ਉਹਦਾ ਮੁੰਡੇ ਦਾ ਫੋਨ। ਉਹਦਾ ਫੋਨ ਲੈ ਕੇ ਉਹ ਫੇਸਬੁੱਕ ਖੋਲ੍ਹਦੀ ਹੈ, ਗੋ ਲਾਈਵ ਦਾ ਬਟਨ ਔਨ ਕਰਦੀ ਹੈ, ਪ੍ਰੈਸ ਕਰਕੇ ਤਾਂ ਉਹ ਲਾਈਵ ਹੋ ਜਾਂਦੀ ਹੈ ਅਤੇ ਉਹ ਬਹੁਤ ਰੋਂਦੀ ਹੈ ਅਤੇ ਕਹਿੰਦੀ ਹੈ ਵੀ ਮੈਨੂੰ ਬਚਾ ਲਓ, ਪੁਲਿਸ ਮੇਰੇ ਮਗਰ ਲੱਗੀ ਹੋਈ ਹੈ, ਵੀ ਆਹ ਮੇਰੇ ਪਤੀ ਦੀ ਫੋਟੋ ਆ, ਆਹ ਗੋਰੀ ਨਾਲ ਵਿਆਹ ਹੈ ਉਹਦਾ, ਅਤੇ ਵੀ ਮੈਨੂੰ ਮੇਰੇ ਸੱਸ ਸਹੁਰੇ ਜ਼ਹਿਰ ਦੇ ਕੇ ਮਾਰਦੇ ਸੀ ਦੁੱਧ 'ਚ, ਅਤੇ ਹੁਣ ਮੈਨੂੰ ਅੱਜ ਉਹਨਾਂ ਨੇ ਮਾਰ ਦੇਣਾ ਸੀ, ਵੀ ਪਲੀਜ਼ ਮੇਰੀ ਮਦਦ ਕਰੋ। ਤਾਂ ਹੁਣ ਜਦੋਂ ਲਾਈਵ ਹੁੰਦੀ ਹੈ ਤਾਂ ਉਹ ਬਹੁਤ ਲੋਕਾਂ ਕੋਲ ਵਗ ਜਾਂਦੀ ਹੈ ਵੀਡੀਓ, ਅਤੇ ਉਹ ਨੰਬਰ ਸਾਰੇ ਜਾਂਦਾ, ਉਹਦੇ ਘਰ ਵਾਲੇ ਕੋਲ ਵੀ ਵਗ ਜਾਂਦਾ ਉੱਥੇ ਕੈਨੇਡਾ 'ਚ ਜਗਦੀਪ ਲਵੇ। ਤਾਂ ਉਹ ਜਦੋਂ ਨੰਬਰ ਉੱਥੇ ਜਾਂਦਾ, ਇੱਧਰ ਸਭ ਕੋਲ ਜਾਂਦਾ, ਤਾਂ ਲੋਕ ਫਟਾਫਟ ਜੁੜਨ ਲੱਗ ਜਾਂਦੇ ਨੇ ਗਾਹਾਂ ਦੀ ਗਾਹਾਂ। ਤਾਂ ਇੰਨੇ ਪੁਲਿਸ ਪਹੁੰਚ ਜਾਂਦੀ ਹੈ। ਜਾ ਕੇ ਕਹਿੰਦੇ ਨੇ ਇੱਥੇ ਸਿਮਰਨ ਕੌਣ ਹੈ? ਵੀ ਉਹ ਕੁੜੀ ਲਾਈਵ ਹੋਈ ਹੁੰਦੀ ਹੈ ਅਤੇ ਉਹ ਪੁਲਿਸ ਵਾਲੇ ਵੱਲ ਫੋਨ ਕਰਕੇ ਕਹਿ ਦਿੰਦੀ ਆ ਵੀ ਆਹ ਦੇਖੋ, ਆਹ ਪੁਲਿਸ ਵਾਲਾ ਮੈਨੂੰ ਫੜਨ ਵਾਸਤੇ ਆ ਰਿਹਾ, ਵੀ ਮੈਂ ਕੋਈ ਚੋਰੀ ਨਹੀਂ ਕੀਤੀ, ਕੋਈ ਗਹਿਣੇ ਨਹੀਂ ਚੱਕੇ, ਕੋਈ ਪੈਸੇ ਨਹੀਂ ਚੱਕੇ, ਵੀ ਮੇਰੇ 'ਤੇ ਇਲਜ਼ਾਮ ਲੱਗਿਆ ਹੋਇਆ, ਵੀ ਮੈਨੂੰ ਪੁਲਿਸ ਵਾਲੇ ਵੀ ਮੈਨੂੰ ਪਰੇਸ਼ਾਨ ਕਰ ਰਹੇ ਨੇ, ਮੇਰੀ ਹੈਲਪ ਤਾਂ ਕੀ ਕਰਨੀ ਸੀ। ਤਾਂ ਹੁਣ ਪੁਲਿਸ ਵਾਲਾ ਵੀ ਥੋੜ੍ਹਾ ਜਿਹਾ ਝਿਪਦਾ, ਉਹ ਵੀ ਦੇਖਦੇ ਨੇ ਜਦੋਂ ਆਪਦਾ ਫੋਨ ਖੋਲ੍ਹ ਕੇ ਤਾਂ ਕੁੜੀ ਲਾਈਵ ਹੋਈ ਹੁੰਦੀ ਹੈ, ਕਿਉਂ ਬਹੁਤ ਲਵੇ ਨੰਬਰ ਗਾਹਾਂ ਦੀ ਗਾਹਾਂ ਗਾਹਾਂ ਦੀ ਗਾਹਾਂ ਹੁੰਦੇ ਨੇ, ਕਿਸੇ ਨਾ ਕਿਸੇ ਨਾਲ ਗਾਹਾਂ ਜੁੜ ਜਾਂਦਾ। ਤਾਂ ਉਹ ਤਾਂ ਮੈਸੇਜ ਆ ਰਹੇ ਹੁੰਦੇ ਨੇ ਵੀ ਹੇਠਾਂ ਬਹੁਤ ਲੋਕਾਂ ਦੇ ਵੀ ਤੁਸੀਂ ਕੁੜੀ ਦੀ ਹੈਲਪ ਕਰੋ, ਪੰਜਾਬ ਪੁਲਿਸ ਮੁਰਦਾਬਾਦ, ਜੇ ਤੁਸੀਂ ਕੁੜੀ ਨੂੰ ਫੜਿਆ ਤਾਂ ਅਸੀਂ ਧਰਨਾ ਘਿਰਾਓ ਕਰਾਂਗੇ ਥਾਣੇ ਦਾ, ਤੁਸੀਂ ਪਹਿਲਾਂ ਅਸਲੀਅਤ ਤੱਕ ਪਹੁੰਚੋ। ਇਹੋ ਜਿਹਾ ਮੈਸੇਜ ਪੜ੍ਹਦਾ ਤਾਂ ਪੁਲਿਸ ਵਾਲਾ ਵੀ ਥੋੜ੍ਹਾ ਜਿਹਾ ਚੁੱਪ ਕਰ ਜਾਂਦਾ ਫਿਰ।
ਤਾਂ ਇੰਨੇ ਨੂੰ ਉੱਥੇ ਡੀ ਐਸ ਪੀ ਦੀ ਗੱਡੀ ਆਉਂਦੀ ਹੈ। ਉਹ ਵੀ ਵੀਡੀਓ ਦੇਖ ਕੇ ਆਇਆ ਹੁੰਦਾ ਅਤੇ ਆ ਕੇ ਕੁੜੀ ਨੂੰ ਕਹਿਣ ਲੱਗਿਆ ਵੀ ਬੇਟਾ, ਅਸੀਂ ਤੈਨੂੰ ਫੜਦੇ ਨਹੀਂ, ਵੀ ਤੂੰ ਸਾਡੇ ਨਾਲ ਤੇਰੇ ਸਹੁਰਿਆਂ ਦੇ ਘਰ ਤੱਕ ਚੱਲ। ਉਹ ਕੁੜੀ ਕਹਿੰਦੀ ਵੀ ਜੇ ਮੈਂ ਝੂਠੀ ਹਾਂ ਨਾ, ਤੁਸੀਂ ਇਸ ਟਾਈਮ ਜਾ ਕੇ ਦੇਖੋ, ਮੇਰੇ ਗਹਿਣੇ, ਮੇਰੇ ਆਹ ਕਾਗਜ਼ ਪੱਤਰ, ਇੰਨਾ ਕੁਛ ਮੇਰਾ ਉੱਥੇ ਪਿਆ, ਵੀ ਦੇਖੋ ਜਾ ਕੇ ਅਲਮਾਰੀ ਨੂੰ ਲੋਕ ਲਾ ਕੇ ਮੇਰੀ ਸੱਸ ਦੀ ਅਲਮਾਰੀ 'ਚ ਹੈਗਾ ਕਿ ਨਾ। ਤਾਂ ਉਹ ਕਹਿੰਦੇ ਵੀ ਤੂੰ ਸਾਡੇ ਨਾਲ ਚੱਲ। ਉਹ ਜਾਂਦੀ ਹੈ ਕੁੜੀ ਨਾਲ, ਜਾ ਕੇ ਉਹਨਾਂ ਦੀ ਅਲਮਾਰੀ ਖੁਲ੍ਹਾਉਂਦੀ ਹੈ। ਹੁਣ ਜਿਹੜੀ ਕੁੜੀ ਨੂੰ ਉਹ ਮੁਜਰਮ ਕਰਾਰ ਦਿੰਦੇ ਸੀ, ਹੁਣ ਉਹ ਸ਼ਿਕਾਇਤ ਕਰਤਾ ਹੋ ਗਈ ਕੁੜੀ, ਮੁਜਰਮ ਸੱਸ ਸਹੁਰਾ ਹੋ ਗਏ। ਤਾਂ ਹੁਣ ਉਹਨੂੰ ਫੜਦੇ ਨੇ ਉਹ ਸੱਸ ਸਹੁਰੇ ਨੂੰ, ਕੁੜੀ ਦੀ ਸਾਰੀ ਗੱਲਬਾਤ ਸੁਣਦੇ ਨੇ ਅਤੇ ਸੱਸ ਸਹੁਰੇ ਨੂੰ ਪੁਲਿਸ ਲੈ ਜਾਂਦੀ ਹੈ ਥਾਣੇ 'ਚ ਫੜ ਕੇ। ਤਾਂ ਹੁਣ ਉੱਧਰੋਂ ਜਦੋਂ ਉਹ ਮੁੰਡੇ ਨੂੰ, ਉਹਦੇ ਪਤੀ ਨੂੰ, ਸਿਮਰਨ ਦੇ ਨੂੰ ਪਤਾ ਲੱਗਦਾ ਹੈ ਫੋਨ 'ਤੇ ਜਗਦੀਪ ਨੂੰ, ਤਾਂ ਉਹ ਫੋਨ ਔਨ ਕਰਦਾ ਆਪਦਾ। ਤਾਂ ਜਦੋਂ ਉਹ ਦੇਖਦਾ ਵੀਡੀਓ, ਹੈਰਾਨ ਹੋ ਜਾਂਦਾ ਵੀ ਆਹ ਕੀ ਹੋ ਗਿਆ ਇੰਡੀਆ 'ਚ, ਤਾਂ ਮੇਰਾ ਤਾਂ ਹੋਰ ਹੀ ਪੰਗਾ ਪੈ ਗਿਆ ਉੱਥੇ। ਤਾਂ ਉੱਠ ਕੇ ਪਰਾਂ ਦੂਜੇ ਕਮਰੇ 'ਚ ਜਾਣ ਲੱਗਦਾ ਹੈ, ਤਾਂ ਉਹ ਕੁੜੀ ਨੂੰ ਵੀ ਜਾਗ ਆ ਜਾਂਦੀ ਹੈ, ਜੈਸਿਕਾ ਨੂੰ, ਉਹਦੇ ਪਿੱਛੇ ਜਾਂਦੀ ਹੈ। ਜਾ ਕੇ ਉਹ ਉਹ ਆਪਦਾ ਫੋਨ ਬੰਦ ਕਰਦਾ, ਉਹ ਫੜ ਕੇ ਉਹ ਤੋਂ ਖੋਹ ਕੇ ਫੋਨ ਔਨ ਫੇਰ ਕਰ ਲੈਂਦੀ ਹੈ। ਕਰਕੇ ਉਹ ਦੇਖਦੀ ਹੈ ਵੀਡੀਓ, ਤਾਂ ਉਹ ਵੀ ਉਹਨੂੰ ਗਲ ਤੋਂ ਫੜ ਲੈਂਦੀ ਹੈ ਮੁੰਡੇ ਨੂੰ। ਕਹਿੰਦੀ ਤੂੰ ਤਾਂ ਕਹਿੰਦਾ ਸੀ ਵੀ ਮੈਂ ਇੰਡੀਆ 'ਚ ਵਿਆਹਿਆ ਨਹੀਂ ਹੋਇਆ, ਕਹਿੰਦੀ ਆਹ ਕੀ ਹੋ ਰਿਹਾ। ਅਤੇ ਇਹ ਕਹਿ ਕੇ ਉਹਨੂੰ ਕਹਿੰਦੀ ਵੀ ਨਹੀਂ, ਮੈਂ ਤੈਨੂੰ ਪੁਲਿਸ 'ਚ ਦੇ ਦੂੰ, ਨਹੀਂ ਮੇਰੇ ਘਰ ਨੂੰ ਤੋਂ ਬਾਹਰ ਨਿਕਲ ਜਾ। ਚਲੋ ਜੀ, ਉਹ ਉੱਥੋਂ ਘਰੋਂ ਬਾਹਰ ਨਿਕਲ ਜਾਂਦਾ। ਬਾਕੀ ਜਦੋਂ ਵੀਡੀਓ ਉੱਥੇ ਵੀ ਲੋਕਾਂ ਕੋਲ ਜਾਂਦੀ ਹੈ, ਤਾਂ ਉਹ ਫਿਰ ਉੱਥੇ ਭਾਲਦੇ ਹੁਣ ਪਤਾ ਲੱਗ ਜਾਂਦਾ ਵੀ ਇਹ ਤਾਂ ਫਲਾਨੇ ਦੀ ਵੀਡੀਓ ਹੈ। ਹੁਣ ਜਿਹੜਾ ਏਰੀਏ 'ਚ ਰਹਿੰਦਾ ਉਹ, ਤਾਂ ਉਹ ਉੱਥੇ ਦੇਖਦੇ ਨੇ ਵੀ ਇਹ ਤਾਂ ਉਹ ਮੁੰਡਾ ਉਹ ਮੁੰਡਾ। ਤਾਂ ਉਹ ਸਾਰੇ ਇਕੱਠੇ ਹੋ ਕੇ ਆਉਂਦੇ ਨੇ ਵੀ ਉਹ ਉੱਥੇ ਜਾਂਦੇ ਨੇ ਜਿੱਥੇ ਉਹ ਟਰੱਕ ਚਲਾਉਂਦਾ ਹੁੰਦਾ, ਟਰੱਕਾ ਟਰੱਕ 'ਤੇ ਡਰਾਈਵਰ ਹੁੰਦਾ ਉਹ ਮੁੰਡਾ। ਤਾਂ ਉੱਥੇ ਜਾ ਕੇ ਛਾਪਾ ਮਾਰਦੇ ਨੇ। ਤਾਂ ਹੁਣ ਉਹ ਤਾਂ ਸੜਕਾਂ 'ਤੇ ਰੁਲਦਾ ਫਿਰਦਾ ਅਤੇ ਇੱਧਰੋਂ ਫਿਰ ਪੁਲਿਸ ਵਾਲੇ ਉੱਥੇ ਸ਼ਿਕਾਇਤ ਕਰਦੇ ਨੇ, ਈਮੇਲਾਂ ਜਾਂਦੀਆਂ ਨੇ ਉੱਧਰੋਂ ਉੱਧਰ ਹੀ ਪੁਲਿਸ ਦੀਆਂ ਪੁਲਿਸ ਨੂੰ। ਅਤੇ ਫਿਰ ਜਿਹੜੀ ਉੱਧਰ ਇਮੀਗ੍ਰੇਸ਼ਨ ਦੇ ਨਾਲ ਉਹ ਕਰਦੇ ਨੇ ਆਪਦਾ ਤਾਲੁਕਾਤ, ਅਤੇ ਸਾਰੀ ਕਹਾਣੀ ਸੁਣਾਉਂਦੇ ਨੇ ਵੀ ਇਹ ਮੁੰਡੇ ਨੇ ਨਕਲੀ ਪੀ ਆਰ ਲੈਣ ਦੇ ਲਈ ਇਹਨੇ ਨਕਲੀ ਵਿਆਹ ਕਰਾਇਆ ਹੋਇਆ ਹੈ, ਵੀ ਵਿਆਹ ਤਾਂ ਇਹਦਾ ਇੱਥੇ ਹੋਇਆ ਹੋਇਆ ਸੀ। ਤਾਂ ਹੁਣ ਉੱਧਰੋਂ ਤੁਸੀਂ ਲਾ ਲਓ ਵੀ ਉਹਨੂੰ ਪੁਲਿਸ ਫੜ ਕੇ ਲੈ ਜਾਂਦੀ ਹੈ ਇੱਕ ਵਾਰੀ ਅਤੇ ਫਿਰ ਉਹਨੂੰ ਮੁੰਡੇ ਨੂੰ ਉੱਧਰੋਂ ਡਿਪੋਰਟ ਕੀਤਾ ਜਾਂਦਾ। ਮੁੰਡਾ ਉੱਧਰੋਂ ਡਿਪੋਰਟ ਹੋ ਜਾਂਦਾ ਅਤੇ ਇੱਧਰ ਫਿਰ ਉਹਨੂੰ ਪੁਲਿਸ ਉਹ ਤੋਂ ਮੁੰਡੇ ਨੂੰ ਫੜ ਕੇ, ਜਿਹੜਾ ਉਹਦੇ ਪਿਓ ਨੇ ਪੱਚੀ ਲੱਖ ਰੁਪਈਆ ਦਿੱਤਾ ਹੁੰਦਾ, ਉਹ ਕੁੜੀ ਨੂੰ ਦਵਾਉਂਦੇ ਨੇ ਸ ਸਣੇ ਵਿਆਜ, ਛੇ ਸਾਲਾਂ ਦਾ ਵਿਆਜ ਦਵਾ ਕੇ ਨਾਲ ਉਹ ਕੁੜੀ ਨੂੰ ਪੈਸੇ ਦਿੰਦੇ ਨੇ। ਅਤੇ ਹੁਣ ਉਹ ਕੁੜੀ ਉਹ ਪੈਸੇ ਲੈ ਕੇ, ਉਹਨਾਂ ਤਿੰਨਾਂ ਨੂੰ ਜੇਲ੍ਹ ਹੋ ਜਾਂਦੀ ਹੈ, ਉਹਦੇ ਸੱਸ ਸਹੁਰੇ ਨੂੰ ਅਤੇ ਉਹਦੇ ਪਤੀ ਨੂੰ ਜਗਦੀਪ ਨੂੰ। ਅਤੇ ਉਹ ਪੈਸੇ ਲੈ ਕੇ ਹੁਣ ਉਹ ਕੁੜੀ ਆਪਦੀ ਪੜ੍ਹਾਈ ਸ਼ੁਰੂ ਕਰਦੀ ਹੈ ਅੱਗੇ, ਅਤੇ ਅੱਗੇ ਪੜ੍ਹਾਈ ਸ਼ੁਰੂ ਕਰਕੇ ਇਸ ਟਾਈਮ ਉਹ ਕੁੜੀ ਦੀ ਸਰਕਾਰੀ ਜੋਬ 'ਤੇ ਟੀਚਰ ਲੱਗੀ ਹੋਈ ਹੈ ਅੱਜ ਕੱਲ੍ਹ। ਸੋ ਕੀ ਨੇ ਤੁਹਾਡੇ ਵਿਚਾਰ ਕਹਾਣੀ ਬਾਰੇ, ਜ਼ਰੂਰ ਦੱਸਿਆ ਕਰੋ। ਧੰਨਵਾਦ ਜੀ।